ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦਾ ਸ਼ਹੀਦੀ ਦਿਵਸ ਹੈ। ਇਸ ਮੌਕੇ ਤੇ ਪਟਿਆਲਾ ਦੇ ਵਿੱਚ ਪਟਿਆਲਾ ਪ੍ਰਸ਼ਾਸਨ ਅਤੇ ਰਾਇਲਸ ਗਰੁੱਪ ਆਫ ਪਟਿਆਲਾ ਦੇ ਵੱਲੋਂ ਇੱਕ ਰੈਲੀ ਕੱਢੀ ਗਈ, ਜਿਸ ਦੇ ਵਿੱਚ ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਦੇ ਕੋਹੜ ਦੇ ਖਿਲਾਫ ਪ੍ਰਚਾਰ ਕੀਤਾ ਗਿਆ। ਇਸ ਰੈਲੀ ਨੂੰ ਪਟਿਆਲਾ ਦੇ ਏਡੀਸੀ ਗੁਰਪ੍ਰੀਤ ਸਿੰਘ ਥਿੰਦ ਦੇ ਵੱਲੋਂ ਹਰੀ ਝੰਡੀ ਦਿੱਤੀ ਗਈ, ਜਿਸ ਤੋਂ ਬਾਅਦ ਇਸ ਰੈਲੀ ਦੇ ਪਿੱਛੇ-ਪਿੱਛੇ ਔਰਤਾਂ ਦੇ ਵੱਲੋਂ ਇੱਕ ਪੈਦਲ ਮਾਰਚ ਵੀ ਕੱਢਿਆ ਗਿਆ। ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੇ ਵੱਲੋਂ ਇਸ ਰੈਲੀ ਦੇ ਵਿੱਚ ਮਹਿਲਾਵਾਂ ਨੂੰ ਉਤਸ਼ਾਹਿਤ ਕੀਤਾ ਗਿਆ ਅਤੇ ਸ਼ਹੀਦਾਂ ਦੀ ਫੋਟੋ ਦੇ ਉੱਤੇ ਫੁੱਲਾਂ ਦੀ ਮਾਲਾ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਅੱਜ ਬੜਾ ਇਤਿਹਾਸਿਕ ਦਿਨ ਹੈ। ਸਾਡੇ ਦੇਸ਼ ਦੇ ਸਭ ਤੋਂ ਮੋਢੀ ਸ਼ਹੀਦ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਆਜ਼ਮ ਰਾਜਗੁਰੂ, ਸ਼ਹੀਦ ਆਜ਼ਮ ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ। ਇਸ ਇਤਿਹਾਸਕ ਦਿਨ ਨੂੰ ਮਨਾਉਣ ਵਾਸਤੇ ਪਟਿਆਲਾ ਵਾਸੀ, ਰਾਇਲ ਪਟਿਆਲਾ ਰਾਈਡਰਸ ਕਲੱਬ, ਜ਼ਿਲ੍ਹਾ ਪ੍ਰਸ਼ਾਸਨ ਦੀ ਸਰਪ੍ਰਸਤੀ ਹੇਠ ਇੱਥੇ ਇਕੱਠੇ ਹੋਏ ਨੇ। ਇੱਕ ਸਾਈਕਲ ਰੈਲੀ ਕੱਢੀ ਗਈ ਹੈ, ਇੱਕ ਲੇਡੀਜ਼ ਵੱਲੋਂ ਪੈਦਲ ਮਾਰਚ ਵੀ ਕੱਢਿਆ ਗਿਆ ਹੈ। ਸਾਈਕਲ ਰੈਲੀ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਵੀ ਸ਼ਮੂਲੀਅਤ ਕੀਤੀ ਹੈ। ਇਹ ਰੈਲੀ ਜਿਹੜਾ ਸ਼ਹਿਰ ਦੇ ਵਿੱਚ ਬੜਾ ਵੱਡਾ ਸੁਨੇਹਾ ਲੈ ਕੇ ਜਾ ਰਹੀ ਹੈ, ਉਹ ਸੁਨੇਹਾ ਹੈ ਨਸ਼ਿਆਂ ਤੋਂ ਬਚ ਕੇ ਰਹਿਣ ਦਾ। ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਰੈਲੀ ਇਹ ਵੀ ਅਪੀਲ ਕਰਦੀ ਜਾ ਰਹੀ ਹੈ ਕਿ ਨਸ਼ੇ ਤਿਆਗੋ, ਚੰਗੇ ਰਸਤੇ ਤੇ ਪਾਓ, ਚੰਗੇ ਕੰਮ ਕਰੋ ਅਤੇ ਜਿਹੜੇ ਸ਼ਹੀਦਾਂ ਨੇ ਸਾਨੂੰ ਮਕਸਦ ਨਾਲ ਆਜ਼ਾਦੀ ਦਵਾਈ ਹੈ, ਉਸ ਮਕਸਦ ਦੀ ਪਾਲਣਾ ਕਰਦੇ ਹੋਏ ਦੇਸ਼ ਨੂੰ ਅੱਗੇ ਲੈ ਕੇ ਜਾਈਏ।
ਹਾਂਜੀ, ਅੱਜ ਰਾਜਗੁਰੂ, ਸੁਖਦੇਵ ਜੀ ਤੇ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਸੀ, ਇੱਥੇ ਅੱਜ ਸ਼ੋਕ ਸਲੂਟ ਦਿੱਤਾ ਹੈਗਾ ਹੈ। ਤੇ ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ, ਇੰਨੀ ਨਿੱਕੀ ਉਮਰ ਦੇ ਵਿੱਚ ਉਹਨਾਂ ਨੇ ਆਜ਼ਾਦੀ ਬਾਰੇ ਇੰਨਾ ਕੁਝ ਉਹਨਾਂ ਨੇ ਆਪਣੀ, ਆਪਾਂ ਕਹਿੰਦੇ ਹਾਂ, ਬੇਮਿਸਾਲ ਜਿਹੜੀ ਬਹਾਦਰੀ ਤੇ ਸੈਕਰੀਫਾਈਸ ਕੀਤੀ ਹੈ, ਉਹ I think ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨੂੰ ਉਹਦੇ ਵਿੱਚ ਜੇ ਆਪਾਂ ਇਸ ਤਰੀਕੇ ਨਾਲ ਪ੍ਰਸਾਰ ਕਰਾਂਗੇ ਤਾਂ ਲੋਕਾਂ ਨੂੰ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਉਹਦੇ ਬਾਰੇ ਬਹੁਤ ਕੁਝ ਪਤਾ ਲੱਗੇਗਾ ਤੇ ਜਿਹੜੀ ਆਜ਼ਾਦੀ ਉਹਨਾਂ ਨੇ ਚਾਹੀ ਸੀ, ਜਿਸ ਤਰੀਕੇ ਦੀ ਰਚਨਾ ਉਹ ਸਾਡੇ ਦੇਸ਼ ਦੀ ਚਾਹੁੰਦੇ ਸੀਗੇ, ਉਸੇ ਤਰ੍ਹਾਂ ਦੇ ਆਈਡੀਅਲਸ ਤੇ ਉਸੇ ਤਰ੍ਹਾਂ ਦੀ ਰਚਨਾ ਤੇ ਅਸੀਂ ਸਾਰੇ ਹੀ ਯੋਗਦਾਨ ਆਪਣਾ ਪਾਈਏ। ਸਪੈਸ਼ਲੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਵਿੱਚ ਵੀ ਇਹ ਵਿਚਾਰਧਾਰਾ ਆਵੇ। ਅੱਜ ਅਸੀਂ ਇੱਥੇ ਸਾਡੇ ਜਿਹੜਾ ਪਾਰਕ ਹੈਗਾ ਹੈ ਸ਼ਹੀਦ ਭਗਤ ਸਿੰਘ ਜੀ ਦਾ, ਉੱਥੇ ਅਸੀਂ ਅੱਜ ਸਲਾਮੀ ਦਿੱਤੀ।